ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਸਿੱਖਿਆ ਦੇ ਬੁਨਿਆਦੀ ਢਾਂਚੇ ਨੂੰ ਸੁਧਾਰਨ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਇਹੀ ਕਾਰਨ ਹੈ ਕਿ ਨਾ ਸਿਰਫ ਸਰਕਾਰੀ ਸਕੂਲਾਂ 'ਚ ਮਿਆਰੀ ਸਿੱਖਿਆ ਤੇ ਜ਼ੋਰ ਦਿੱਤਾ ਜਾ ਰਿਹਾ ਹੈ, ਸਗੋਂ ਅਧਿਆਪਕਾਂ ਨੂੰ ਨਵੀਆਂ ਅਧਿਆਪਨ ਤਕਨੀਕਾਂ ਸਿਖਾਉਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ। ਹਾਲ ਹੀ 'ਚ punjab ਸਰਕਾਰ ਵੱਲੋਂ ਬਹੱਤਰ ਪ੍ਰਾਇਮਰੀ ਅਧਿਆਪਕਾਂ ਨੂੰ ਪੇਸ਼ੇਵਰ ਸਿੱਖਿਆ ਲਈ ਫਿਨਲੈਂਡ ਦੀ ਯਾਤਰਾ ਤੇ ਭੇਜਿਆ ਗਿਆ ਤਾਂ ਕਿ ਆਪਣੇ ਸਭ ਤੋਂ ਪ੍ਰਭਾਵਸ਼ਾਲੀ ਸਿੱਖਿਆ ਢਾਂਚੇ ਲਈ ਦੁਨੀਆ ਭਰ 'ਚ ਮਸ਼ਹੂਰ ਫਿਨਲੈਂਡ ਦੇ ਸਿੱਖਿਆ ਢਾਂਚੇ ਨੂੰ ਸਮਝ ਕੇ punjab ਦੇ ਸਰਕਾਰੀ ਸਕੂਲਾਂ 'ਚ ਵੀ ਲਾਗੂ ਕੀਤਾ ਜਾ ਸਕੇ।
ਅਸੀਂ ਟ੍ਰੇਨਿੰਗ ਸ਼ੁਰੂ ਕੀਤੀ। ਪਹਿਲਾਂ ਦੋ ਸੌ ਦੋ ਜਿਹੜੇ ਪ੍ਰਿੰਸੀਪਲਸ ਨੇ, ਉਹ ਸਿੰਗਾਪੁਰ ਜਾ ਕੇ ਆਏ ਨੇ, ਤੁਹਾਡੀ ਕੁਲੀਗ ਨੇ ਉਹ। ਇੱਕ ਸੌ ਬਵੰਜਾ ਟੀਚਰ ਉੱਥੇ ਅਹਿਮਦਾਬਾਦ ਟ੍ਰੇਨਿੰਗ ਕਰਨ ਲਈ ਭੇਜੇ। ਅੱਜ ਬਹੱਤਰ ਟੋਟਲ ਨੇ, ਪੰਜਾਹ ਅੱਜ ਜਾ ਰਹੇ ਹੋ, ਬਾਈ ਦੀ ਪਰਸੋਂ ਨੂੰ ਫਲਾਈਟ। ਤੁਸੀਂ ਫਿਨਲੈਂਡ ਜਾ ਰਹੇ ਹੋ ਤੇ ਤਿੰਨ ਹਫ਼ਤਿਆਂ ਦਾ ਪ੍ਰੋਗਰਾਮ ਹੈ। ਮੰਨਿਆ ਹੋਇਆ ਫਿਨਲੈਂਡ, ਦਿੱਲੀ ਦੇ ਬਹੁਤ ਸਾਰੇ ਟੀਚਰ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ। ਤੁਹਾਨੂੰ ਆਪ ਨੂੰ ਚੰਗਾ ਲੱਗੂਗਾ ਕਿ ਆਹ ਦੁਨੀਆ ਤੇ ਹੈ, ਉਹ ਦੁਨੀਆ 'ਚ ਕਿੰਨਾ ਫਰਕ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰਕਾਰੀ ਸਕੂਲਾਂ 'ਚ ਵਿਦਿਆਰਥੀਆਂ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਉਣ ਲਈ ਸੂਬੇ ਦੇ ਅਧਿਆਪਕਾਂ ਦਾ ਹੁਨਰ ਨਿਖਾਰਨ ਤੇ ਵੀ ਜ਼ੋਰ ਦੇ ਰਹੇ ਨੇ। ਇਸੇ ਲਈ punjab ਸਰਕਾਰ ਵੱਲੋਂ ਹੁਣ ਤੱਕ ਪੰਜ ਸੌ ਤੋਂ ਵੱਧ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ੀ ਮੁਲਕ ਸਿੰਗਾਪੁਰ, ਫਿਨਲੈਂਡ, ਸਵਿਟਜ਼ਰਲੈਂਡ ਵਰਗੇ ਦੇਸ਼ਾਂ 'ਚ ਭੇਜਿਆ ਜਾ ਚੁੱਕਿਆ ਹੈ।
ਟਰੂ ਅਕੈਡਮੀ ਅੰਮ੍ਰਿਤਸਰ ਦੀ ਉਹ ਅਕੈਡਮੀ ਹੈ ਜਿੱਥੇ ਬੱਚਿਆਂ ਨੂੰ ਅਬੈਕਸ ਸਿਖਾਇਆ ਜਾਂਦਾ। ਮਿਸਟਰ ਗੌਰਵ ਤੇ ਉਹਨਾਂ ਦੀ ਵਾਈਫ ਸ਼ਿਖਾ, ਇਹ ਦੋਵੇਂ ਹੀ ਇਹ ਖੂਬਸੂਰਤ ਅਕੈਡਮੀ ਚਲਾ ਰਹੇ ਬਹੁਤ ਸਾਰੇ ਸਾਲਾਂ ਤੋਂ। ਅਹ ਇੱਥੇ ਅੱਜ ਅਸੀਂ ਬਹੁਤ ਸਾਰੇ ਬੱਚਿਆਂ ਨੂੰ ਇਨਾਮ ਦਿੱਤੇ, ਉਹਨਾਂ ਨੂੰ ਟਰੋਫੀਜ਼ ਦਿੱਤੀਆਂ ਤੇ ਖੁਸ਼ੀ ਵਾਲੀ ਗੱਲ ਹੈ ਕਿ ਉਹ ਜਿਹੜੇ ਬੱਚੇ ਵੱਖ-ਵੱਖ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰਕੇ, ਮਤਲਬ ਕਈਆਂ ਨੂੰ ਚਾਰ ਚਾਰ, ਪੰਜ ਪੰਜ ਟਰੋਫੀਜ਼ ਮਿਲੀਆਂ। ਸੋ ਇਹ ਬੱਚਿਆਂ ਦੇ ਬ੍ਰੇਨ ਨੂੰ ਸ਼ਾਰਪ ਕਰਨ ਵਾਸਤੇ ਬਹੁਤ ਵਧੀਆ ਤਰੀਕਾ ਜਿਹੜਾ ਅਬੈਕਸ ਹੈ। ਅਬੈਕਸ ਵੈਸੇ ਦੁਨੀਆ ਭਰ 'ਚ ਬਹੁਤ ਮਸ਼ਹੂਰ ਹੋ ਚੁੱਕਾ ਹੈ। ਅੰਮ੍ਰਿਤਸਰ 'ਚ ਵੀ ਜਿਹੜੀ ਟਰੂ ਅਕੈਡਮੀ ਹੈ, ਇਹ ਬੱਚਿਆਂ ਨੂੰ, ਉਹਨਾਂ ਦੇ ਬ੍ਰੇਨ ਨੂੰ ਸ਼ਾਰਪ ਕਰਨ 'ਚ ਬਹੁਤ ਵਧੀਆ ਹਿੱਸਾ ਪਾ ਰਹੀ ਹੈ। ਇਹਦੇ ਨਾਲ ਨਾ ਸਿਰਫ ਬੱਚੇ ਆਪਣੀ ਪੜ੍ਹਾਈ 'ਚ ਤੇਜ਼ ਹੁੰਦੇ ਆ, ਸਗੋਂ ਜਿਹੜੀਆਂ ਦੂਸਰੀਆਂ ਐਕਟੀਵਿਟੀਜ਼ ਭਾਗ ਲੈਂਦੇ ਆ। ਓਵਰਆਲ ਇਹਨਾਂ ਦਾ ਬ੍ਰੇਨ ਸ਼ਾਰਪ ਹੁੰਦਾ ਹੈ ਤੇ ਟਰੂ ਅਕੈਡਮੀ ਬਹੁਤ ਵਧੀਆ ਚੀਜ਼ ਹੈ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਅਹ, ਨਹੀਂ ਬਲਕਿ ਬੱਚਿਆਂ ਨੂੰ ਇਹ ਮੈਸੇਜ ਹੈ ਕਿ ਜਦੋਂ ਉਹ ਪੜ੍ਹਾਈ ਆਪਣੀ ਸ਼ੁਰੂ ਕਰਦੇ ਆ, ਮੈਥਸ 'ਚ ਆਪਣੀ ਅਹ, ਮੁਹਾਰਤ ਹਾਸਲ ਕਰਨ ਵਾਸਤੇ ਉਹਨਾਂ ਨੂੰ ਅਬੈਕਸ ਜ਼ਰੂਰ ਕਰਨਾ ਚਾਹੀਦਾ ਤੇ ਟਰੂ ਅਕੈਡਮੀ ਜੁਆਇਨ ਕਰਨੀ ਚਾਹੀਦੀ।
ਬੜੀ ਬੜੀਆਂ ਤਕਨੀਕਾਂ ਆ ਗਈਆਂ ਸਰ, ਫਿਰ ਵੀ ਅਬੈਕਸ ਜਿਹੜੀ ਕਿ ਉਹ ਪ੍ਰਾਚੀਨ ਤਕਨੀਕ ਹੋਣ ਦੇ ਬਾਵਜੂਦ ਜਿਹੜੀ ਕਿ ਸ਼ਾਰਪ ਕਰ ਰਹੀ ਬੱਚਿਆਂ ਨੂੰ।
ਬਿਲਕੁਲ ਜੀ, ਬਹੁਤ ਪ੍ਰਾਚੀਨ ਹਾਂ, ਬਹੁਤ ਪ੍ਰਾਚੀਨ ਤਕਨੀਕ ਹੈ, ਪਰ ਹੈਰਾਨੀ ਵਾਲੀ ਗੱਲ ਹੈ ਕਿ ਅਬੈਕਸ ਜਿਹੜੇ ਬੱਚੇ ਐਕਸਪਰਟ ਹੋ ਜਾਂਦੇ ਆ, ਉਹ ਕੰਪਿਊਟਰ ਨੂੰ ਵੀ ਮਾਤ ਪਾਉਂਦੇ ਆ।
ਅਕਾਲ ਜੀ ਸਾਰੇ ਅੰਮ੍ਰਿਤਸਰ ਵਾਲਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ। ਔਰ ਅੱਜ ਟਰੂ ਅਕੈਡਮੀ ਵੱਲੋਂ ਗੌਰਵ ਮਹਾਜਨ ਜੀ, ਸ਼ਿਖਾ ਮਹਾਜਨ ਜੀ ਨੇ ਆਪਣੇ ਬੱਚਿਆਂ ਨੂੰ ਨੈਸ਼ਨਲ ਲੈਵਲ ਤੇ ਜਿਹੜੀ ਚੈਂਪੀਅਨਸ਼ਿਪ ਹੋਈ ਹੈ ਟਰੂ ਅਕੈਡਮੀ ਵੱਲੋਂ ਪਾਰਟਿਸਿਪੇਟ ਕੀਤਾ ਗਿਆ, ਨੈਸ਼ਨਲ ਚੈਂਪੀਅਨਸ਼ਿਪ ਸੀ ਔਰ ਇਹਨਾਂ ਦੇ ਬੱਚਿਆਂ ਨੇ, ਬਹੁਤ ਸਾਰੇ ਐਸੇ ਬੱਚੇ ਨੇ ਜਿਨ੍ਹਾਂ ਨੇ ਫਰਸਟ ਰੈਂਕ ਹਾਸਲ ਕੀਤਾ ਹੈ ਔਰ ਸੱਤ ਅੱਠ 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 ਟਰੋਫੀਜ਼ ਇੱਕ ਇੱਕ ਬੱਚੇ ਨੂੰ ਮਿਲੀਆਂ, ਜਿਹੜੀ ਉਹਨਾਂ ਕੋਲ ਚੁੱਕੀਆਂ ਵੀ ਨਹੀਂ ਸੀ ਜਾ ਰਹੀਆਂ। ਤੇ ਕਹਿ ਸਕਦੇ ਜਿੱਥੇ ਅੰਮ੍ਰਿਤਸਰ ਦੇ ਵਿੱਚ ਕਲਾਕਾਰ ਹੀ ਨਹੀਂ ਬਲਕਿ ਐਸੇ ਬੱਚੇ ਵੀ ਮੱਲਾਂ ਮਾਰ ਰਹੇ ਨੇ। ਅਬੈਕਸ ਵਰਗੀ ਇੱਕ ਔਖੀ ਚੀਜ਼ ਨੂੰ ਸਮਝ ਕੇ ਔਰ ਉਹਦੇ ਵਿੱਚ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈਣਾ ਹੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਜਿਹੜੇ ਬੱਚੇ ਅੱਜਕੱਲ ਮੈਥਸ ਤੋਂ ਕਤਰਾਉਂਦੇ ਨੇ, ਪਰ ਇਹ ਮੈਥ ਦਾ ਇੱਕ ਫਾਰਮ ਹੈ ਅਬੈਕਸ, ਜਿਹਦੇ ਵਿੱਚ ਬਹੁਤ ਔਖੇ ਫਾਰਮ ਹੁੰਦੇ ਨੇ ਜੇ ਸਾਡੇ ਆਮ ਬੰਦਿਆਂ ਲਈ। ਔਰ ਬੱਚੇ ਦੇਖੋ, ਨਿੱਕੀ ਨਿੱਕੀ ਉਮਰ ਦੇ ਬੱਚੇ ਨੇ ਸੱਤ ਅੱਠ ਅੱਠ ਟਰੋਫੀਜ਼ ਔਰ ਨੈਸ਼ਨਲ ਲੈਵਲ ਤੇ ਫਰਸਟ ਰੈਂਕ ਲੈ ਕੇ ਆਏ ਨੇ ਔਰ ਚੁਹੱਤਰ ਦੇ ਕਰੀਬ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ ਔਰ ਹਰ ਕਿਸੇ ਨੂੰ ਕੋਈ ਨਾ ਕੁਝ ਮਿਲਿਆ, ਬਟ ਕਾਫੀ ਬੱਚੇ ਐਸੇ ਨੇ ਜਿਨ੍ਹਾਂ ਨੇ ਫਰਸਟ ਰੈਂਕ ਕ੍ਰੈਕ ਕੀਤਾ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਜਿੱਥੇ ਅੰਮ੍ਰਿਤਸਰ ਵਾਲੇ ਆਪਣੇ ਬੱਚਿਆਂ ਨੂੰ ਹਰ ਐਕਟੀਵਿਟੀ 'ਚ ਪਾਰਟਿਸਿਪੇਟ ਕਰਨ ਲਈ ਉਤਸ਼ਾਹਿਤ ਕਰਦੇ ਨੇ, ਮੈਂ ਚਾਹੁੰਦੀ ਹਾਂ ਇੱਧਰ ਵੀ ਉਹਨਾਂ ਨੂੰ ਉਤਸ਼ਾਹਿਤ ਕਰਨ ਤੇ ਟਰੂ ਅਕੈਡਮੀ ਇੱਕ ਬਹੁਤ ਵੱਡਾ ਜ਼ਰੀਆ ਹੈ। ਤੁਸੀਂ ਆਪਣੇ ਬੱਚਿਆਂ ਨੂੰ ਅਬੈਕਸ ਜ਼ਰੂਰ ਸਿਖਾਓ।
ਪ੍ਰੈਕਟਿਸ ਕਰਨ ਵਾਲੇ ਬੱਚੇ ਕਹਿੰਦੇ ਕਾਫੀ ਸ਼ਾਰਪ ਹੋ ਜਾਂਦੇ ਮਾਈਂਡ।
ਬਿਲਕੁਲ ਬਿਲਕੁਲ, ਉਹਨਾਂ ਦੇ ਸੋਚਣ ਸ਼ਕਤੀ ਆਮ ਬੱਚਿਆਂ ਨਾਲੋਂ ਥੋੜੀ ਅਲੱਗ ਹੋ ਜਾਂਦੀ ਹੈ। ਕੁਇਕ ਆਨਸਰ, ਹਰਫਨ ਮੌਲਾ ਜਿਹਨੂੰ ਕਹਿ ਲੈਂਦੇ ਆ ਕਿ ਅਹ, ਮੌਕੇ ਤੇ ਗੱਲ ਬਣਾ ਲੈਣੀ ਹੈ, ਮੌਕੇ ਤੇ ਉਹਦਾ ਸੋਲੂਸ਼ਨ ਲੱਭ ਲੈਣਾ। ਸੋ ਬੱਚੇ ਦੀ ਮੈਮਰੀ ਤੇ ਮਾਈਂਡ ਬਹੁਤ ਸ਼ਾਰਪ ਹੋ ਜਾਂਦਾ ਹੈ। ਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਵੀ ਅੱਜ ਕੱਲ ਜ਼ਮਾਨੇ ਨਾਲ ਤਾਲਮੇਲ ਮਿਲਾ ਕੇ ਚੱਲੇ, ਸ਼ਾਰਪ ਦਿਮਾਗ ਦਾ ਹੋਵੇ, ਤੇ ਮੋਬਾਈਲ ਤੋਂ ਛੁਡਾ ਕੇ ਤੁਸੀਂ ਇੱਕ ਦੋ ਘੰਟੇ ਅਬੈਕਸ ਵੱਲ ਜ਼ਰੂਰ ਲਵਾਓ।
आज चौहत्तर स्टूडेंट्स के लिए हमने यहाँ पर अवार्ड सेरेमनी रखी है, जो नेशनल विनर्स रहे हैं हमारे। और ये फंक्शन जो है वो जहाँ पर ऑर्गेनाइज किया गया है, that is क्योन बाय कुमार। अ, बहुत ही वंडरफुल इनका वेन्यू, जहाँ पर मतलब बहुत ही अच्छे तरीके से उन्होंने ऑर्गेनाइज करवाया।
अबैकस चैंप अकेडमी के जो बच्चे हैं यहाँ पे ट्रू अकेडमी की तरफ से चौहत्तर बच्चे जो नेशनल चैंपियन आए हैं, उनके लिए हमने एक ऑनर सेरेमनी रखी थी। तो आपने देखा ही है कि चौहत्तर बच्चे कैसे कैलकुलेशंस करते हैं। एक सेकंड के अंदर उन्होंने मल्टीपल मल्टीपल नंबर्स की कैलकुलेशन कर देते हैं, जैसे एक स्पीड स्पीडोमीटर होता है उनके अंदर फिट। सो नेशनल चैंपियन आना एक बहुत बड़ी बात है अपने आप में और उनके पीछे जो मेहनत है वो गौरव महाजन और शिखा महाजन, जो हमारे यहाँ पे ट्रू अकेडमी के ऑनर हैं, वो करवाते हैं। So it's a big great thing and a very proud moment for us. Thank you so much.